ਸੋਨੇ ਹਾਰ ਦੁਸ਼ੀਆ ਕਾਲ ਸੋਨੇ ਹਾਰ ਦੁਸ਼ੀਆ ਕਾਲ ਅਜਮੀਰ ਸਿੰਘ ਜੰਮੂ ਅਜੀਤੀ ਕਲਕੱਤਾ ਦੇ ਦੇਖੇ ਜਾਣ ਨੂੰ ਮਨ ਬੱਧ ਦੇਣਾ ਹੈ ਕੀ ਕਹਿਣਾ ਚਾਹੀਦਾ ਹੰਕੁਲਾਸੀ ਜੰਮੂ ਕਸ਼ਮੀਰ ਤੋਂ ਇੱਥੇ ਪਹੁੰਚਿਆ ਸ਼੍ਰੀ ਅਕਾਲ ਤਖਤ ਸਰ ਜੋ ਸਿੱਖਾਂ ਦੀ ਸਭ ਤੋਂ ਸਾਡੀ ਜਿਹੜੀ ਅਦਾਲਤ ਹੈ ਜਿੱਥੋਂ ਨਿਆਹ ਪ੍ਰਣਾਲੀ ਹੈ ਜਿੱਥੇ ਗੁਰੂ ਨਾਨਕ ਦਾ ਸਿੱਖ ਰੰਦਾ ਉਹਦੀ ਟੇਕ ਉਹਦੀ ਆਸਤਾ ਸ਼ਰੀ ਅਕਾਲ ਤਖਤ ਸਾਹਿਬ ਵਿਖੇ ਰਹਿੰਦੀ ਆ ਅਸੀਂ ਸਿੰਘ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਕਿ ਜਿਹੜਾ ਅੰਮ੍ਰਿਤ ਸੰਚਾਰ ਦੀ ਬਾਣੀਆਂ ਤੇ ਕਿੰਤੂ ਪ੍ਰੰਤੂ ਕੀਤਾ ਜਾਂਦਾ ਜਿੰਨਾ ਵੱਲੋਂ ਕੀਤਾ ਜਾਂਦਾ ਉਹਨਾਂ ਨੇ ਆਪ ਪੰਜ ਬਾਣੀਆਂ ਪੜ ਕੇ ਅੰਮ੍ਰਿਤ ਛਕਿਆ ਹੋਇਆ ਹੈ ਔਰ ਅਰਦਾਸ ਉੱਪਰ ਕਿੰਤੂ ਪ੍ਰੰਤੂ ਤੇ ਅੰਮ੍ਰਿਤ ਸੰਚਾਰ ਤੇ ਅੰਮ੍ਰਿਤ ਸੰਚਾਰ ਦੀਆਂ ਬਾਣੀਆਂ ਤੇ ਇਸ ਕਰਕੇ ਅਸੀ ਸਿੰਘ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਕਿ ਇਹਨਾਂ ਨੂੰ ਸਖਤੂ ਸਖਤ ਜਿਹੜੀ ਇਹਨਾਂ ਪਰ ਨਕੇਲ ਪਾਈ ਜਾਵੇ ਅਗਰ ਇਹ ਆਪਣੇ ਭੁੱਲ ਬਖਸ਼ਾਉਂਦੇ ਹਨ ਇਹਨਾਂ ਨੂੰ ਬਖਸ਼ ਵੀ ਦਿੱਤਾ ਜਾਵੇ ਕਿਉਂਕਿ ਬਾਨੀਆਂ ਤੇ ਕਿੰਤੂ ਪਰੰਤੂ ਗੁਰੂ ਸਾਹਿਬ ਦੀ ਬਾਣੀ ਨੂੰ ਕਿੰਤੂ ਪਰੰਤੂ ਕਰਨਾ ਅਮਰਤ ਸੰਚਾਰ ਪਰ ਕਿੰਤੂ ਪਰੰਤੂ ਕਰਨਾ ਮੈਂ ਕਹਿੰਦਾ ਕਿ ਜਿੱਥੇ ਵੀ ਗੁਰੂ ਦਾ ਸੱਚਾ ਸਿੱਖਾ ਉਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੇਗਾ ਅਸੀਂ ਇਸ ਦੁਬਧਾ ਤੋਂ ਦੂਰ ਨਿਕਲਣਾ ਚਾਹੁੰਦੇ ਹਾਂ ਕਿਉਂਕਿ ਹਾਕਮ ਜਿਹੜਾ ਨੇ ਸਰਕਾਰੀ ਉਹ ਵੈਸੇ ਹੀ ਸਿੱਖਾਂ ਦੇ ਸਿਧਾਂਤ ਉੱਪਰ ਮਗਰ ਲੱਗੇ ਹੋਣ ਪਰ ਅਫਸੋਸ ਤੁਹਾਨੂੰ ਇਸ ਗੱਲ ਦਾ ਕਿ ਸਾਡੇ ਆਪਣੇ ਵੀ ਉਹਨਾਂ ਦੇ ਨਾਲ ਰਲੇ ਹੋਏ ਹਨ ਇਸ ਸਿਧਾਂਤ ਨੂੰ ਇਸ ਮਰਿਆਦਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿੱਥੇ ਗੁਰੂ ਨਾਨਕ ਦਾ ਸਿੱਖ ਜਗਦਾ ਉਹ ਹਮੇਸ਼ਾ ਇਸ ਗੱਲ ਤੇ ਇਸ ਸਿਧਾਂਤ ਤੇ ਪਹਿਰਾ ਦਿੰਦਾ ਰਹੇਗਾ ਸਾਡੀ ਇਹੀ ਅਰਦਾਸ ਵੀ ਹੈ ਕਿ ਆਓ ਰਲ ਮਿਲ ਕੇ ਸਾਰੇ ਏਕਤਾ ਦਾ ਪ੍ਰਚਾਰ ਕਰੀਏ ਤੇ ਸਿੱਖੀ ਦੇ ਨਿਸ਼ਾਨ ਥੱਲੇ ਇਕੱਠੇ ਹੋ ਕੇ ਸਿੱਖ ਪੰਥ ਦੀ ਸੇਵਾ ਕਰੀਏ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਰੇ ਸਿੱਖ ਪੰਥ ਦਾ ਸਰਮੋਹਰ ਤੱਕ ਸ੍ਰੀ ਅਕਾਲ ਤਖਸਾਲ ਸਾਹਿਬ ਵਿਖੇ ਅਤੇ ਸਚਕਣ ਸ੍ਰੀ ਹਰਮੰਦਰ ਸਾਹਿਬ ਵਿਖੇ ਸਮੁੱਚੇ ਜੰਮੂ ਕਸ਼ਮੀਰ ਦੇ ਪਤਵੰਤੇ ਅਤੇ ਬੁੱਧੀਜੀਵੀ ਸਾਰੇ ਹੀ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਸ। ਉੱਥੇ ਸਾਡਾ ਜੋ ਅੱਜ ਆਉਣ ਦਾ ਜੋ ਮੁੱਖ ਮਕਸਦ ਸੀ ਉਹ ਸੀ ਕਿ ਪਿਛਲੇ ਦਿਨੀ ਤਕਰੀਬਨ ਭਲੀਪਾਨ ਸਿੱਖ ਸੰਗਤਾਂ ਜਾਣਦੀਆਂ ਹਨ ਕਿਉਂਕਿ ਦੇਸ਼ ਵਿਦੇਸ਼ਾਂ ਵਿੱਚ ਇਸ ਗੱਲ ਦੀ ਚਰਚਾ ਹੋਈ ਹੈ ਕਿ ਜੰਮੂ ਕਸ਼ਮੀਰ ਵਿਖੇ ਜੋ ਇੱਕ ਅਮਰਦੀ ਉਪਰ ਕਿੰਤੂ ਪਰੰਤੂ ਨਿਤਨੇਮ ਦੀਆਂ ਬਾਣੀਆਂ ਤੇ ਕਿੰਤੂ ਪਰੰਤੂ ਅਰਦਾਸ ਤੇ ਕਿੰਤੂ ਪਰੰਤੂ ਔਰ ਬੜੀ-ਬੜੀ ਛੇੜਚਾੜ ਜੋ ਇਤਿਹਾਸ ਦੇ ਨਾਲ ਕੀਤੀ ਜਾ ਰਹੀ ਹੈ ਉਸ ਦੇ ਸਬੰਧ ਵਿੱਚ ਜੋ ਉੱਥੇ ਦੇ ਨੌਜਵਾਨ ਵੀਰਾਂ ਨੇ ਜਦੋਂ ਇਹ ਰੋਸ ਜਤਾਇਆ ਸੀ ਸਿੱਖ ਸੰਗਤਾਂ ਦੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੀ ਸੀ ਸੋ ਪਿਛਲੇ ਦਿਨੀ ਜੋ ਹਾਲਾਤ ਜੰਮੂ ਕਸ਼ਮੀਰ ਦੇ ਅੰਦਰ ਜਿਨ੍ਹਾਂ ਦੇ ਜਿਨ੍ਹਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀਰਾਂ ਨੂੰ ਬੁਲਾਇਆ ਗਿਆ ਉਸ ਤੋਂ ਬਾਅਦ ਜੋ ਹਾਲਾਤ ਜੰਮੂ ਕਸ਼ਮੀਰ ਦੇ ਅੰਦਰ ਚਿੰਤਾਜਨਕ ਬਣੇ ਸਨ ਉਸ ਦੇ ਸਬੰਧ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘੂਬੀਰ ਸਿੰਘ ਜੀ ਜਿਨ੍ਹਾਂ ਨੇ ਅੱਜ ਸਮਾਗਮ ਦਿੱਤਾ ਸੀ ਸੋ ਅਸੀਂ ਜੰਮੂ ਕਸ਼ਮੀਰ ਤੋਂ ਦਾਸ ਰਾਗੀ ਜਗਤਾਰ ਸਿੰਘ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਡਵਾਈਜ਼ਰ ਅਤੇ ਕੋਆਰਡੀਨੇਟਰ ਪਰੰਪਰਾ ਪ੍ਰਚਾਰਕ ਕਮੇਟੀ ਜੰਮੂ ਕਸ਼ਮੀਰ ਦਾ ਨਿਯੁਕਤ ਕੀਤਾ ਗਿਆ ਸੀ ਸੇਵਾ ਮਿਲੀ ਸੀ ਨਾਲ ਭਾਈ ਸਾਹਿਬ ਭਾਈ ਹਰਪਿੰਦਰ ਸਿੰਘ ਜੀ ਇੰਚਾਰਜ ਸਿਗਮਿਸ਼ਨ ਜੰਮੂ ਕਸ਼ਮੀਰ ਤੋਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੰਮੂ ਕਸ਼ਮੀਰ ਵਿਆਸਤ ਨੂੰ ਦੇਖ ਰਹੇ ਹਨ ਉਸ ਦੇ ਨਾਲ ਨਾਲ ਜੋ ਵਿਸ਼ੇਸ਼ ਕਰਕੇ ਸਾਡੀਆਂ ਉੱਥੇ ਦੀਆਂ ਜ਼ਿਲ੍ਹਾ ਗੁਰਦੁਆਰਾ ਪ੍ਰਬੰਧਨ ਜਿਨ੍ਹਾਂ ਨੂੰ ਸੰਗਤਾਂ ਨੇ ਇੱਕ ਇਲੈਕਟਿਡ ਇਲੈਕਟਿਡ ਮੈਂਬਰ ਹਨ ਜਿਨ੍ਹਾਂ ਦਾ ਇੱਕ ਇਲੈਕਸ਼ਨ ਦੇ ਪ੍ਰੋਸੈਸ ਤੋਂ ਗੁਜ਼ਰ ਕੇ ਸੰਕਤ ਹਜ਼ਾਰਾਂ ਵੋਟਾਂ ਦੇ ਨਾਲ ਉਹਨਾਂ ਨੂੰ ਚੁਣਿਆ ਜਾਂਦਾ ਹੈ ਉਸ ਵਿੱਚ ਸਾਡਾ ਪੁਂਚ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪ੍ਰਿੰਸੀਪਲ ਨਰਿੰਦਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਨਾਲ ਹੀ ਸਾਡੇ ਪ੍ਰੋਫੈਸਰ ਹਰਦੇਵਾਲ ਸਿੰਘ ਜੀ ਜੋ ਡਿਸਟ੍ਰਿਕਟ ਰਜ਼ੋਰੀ ਤੋਂ ਪਹੁੰਚੇ ਹਨ ਸਰਦਾਰ ਜਸਪਾਲ ਸਿੰਘ ਜੀ ਡਿਸਟ੍ਰਿਕਟ ਉਦਮਪੁਰ ਤੋਂ ਪਹੁੰਚੇ ਹਨ ਜੋ ਪ੍ਰਧਾਨ ਹਨ ਉੱਤੇ ਦੇ ਉਸ ਤੋਂ ਬਾਅਦ ਕਟੂਆ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੌਰਵ ਸਿੰਘ ਜੀ ਜੋ ਸਾਵਨਚੱਕ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਨ ਤਨਾਲ ਸਾਂਭਾ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਕੁਲਵਿੰਦਰ ਸਿੰਘ ਜੀ ਅਤੇ ਸਾਡੇ ਵੀਰ ਗੁਰਮੀਤ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ ਔਰ ਨਾਲ ਉਹਨਾਂ ਦੇ ਸਾਰੇ ਹੀ ਸਾਡੇ ਬੁੱਢੀ ਜੀਵੀ ਉਤਵੰਤੇ ਟੈਂਕਰ ਐਸੋਸੀਏਸ਼ਨ ਨੌਜਵਾਨ ਵੀਰ ਸਾਰੇ ਮੈਂ ਬਹੁਤਾਂ ਦਾ ਸਮਾਨਾ ਲੈਂਦਾ ਹੋਇਆ ਕਿ ਜਿਹੜੇ ਇਸ ਗੱਲ ਤੋਂ ਬੜੇ ਚਿੰਤਾ ਵਿੱਚ ਹਨ ਅਤੇ ਇਹ ਸਾਰਾ ਜੋ ਉਪਰਾਲਾ ਹੈ ਸ਼੍ਰੋਮਣੀ ਡੇਰਾ ਨੰਗਾਲੀ ਸਾਹਿਬ ਦੇ ਮੁਖੀ ਮਨਜੀਤ ਸਿੰਘ ਜੀ ਜਿਨ੍ਹਾਂ ਨੇ ਇਸ ਗੱਲ ਦੀ ਚਿੰਤਾ ਪ੍ਰਗਟਾਈ ਕਿ ਜੋ ਇਹ ਹਾਲਾਤ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਦੇ ਖਿਲਾਫ ਭਦੀ ਸ਼ਬਦਾਵਲੀਆਂ ਵਰਤੀਆਂ ਜਾ ਰਹੀਆਂ ਹਨ ਉਹਨਾਂ ਦੇ ਉੱਪਰ ਜੋ ਬੰਦੀ ਧਾਰਮਿਕ ਕਾਰਵਾਈ ਹੈ ਸਖਤ ਤੋਂ ਸਖਤ ਕਾਰਵਾਈ ਜੋ ਲੀਗਲ ਕਾਰਵਾਈ ਹੈ ਜੋ ਅਦਾਲਤੀ ਕਾਰਵਾਈ ਹੈ ਉਹ ਜਿਹੜੀ ਹੈ ਉਹ ਵੱਧ ਤੋਂ ਵੱਧ ਕੀਤੀ ਜਾਵੇ ਅਤੇ ਸਮੁੱਚੇ ਪੰ ਅਸੀਂ ਦੁਨੀਆ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਜੰਮੂ ਕਸ਼ਮੀਰ ਦੀ ਸਾਰੀ ਸਿੱਖ ਸੰਗਤ ਜਿਹੜੀ ਹੈ ਤਕਰੀਬਨ ਸਿੱਖ ਸੰਗਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਸ਼ੁਰੂ ਤੋਂ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਬੱਜੇ ਹਨ